ਸਿੰਘ ਜੀ ਮੇਨ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ। ਇਧਰਲੀ ਸਾਈਡ ਨਵੇਂ ਪਿੰਡੀਆ ਮਨਜੀਤ ਕਬੱਡੀ ਪਾ ਰਿਹਾ ਹੈ, ਪੈਂਦੀ ਹੋਈ ਕਬੱਡੀ ਹੈ ਤੇ ਚਾਰਾਂ ਖਿਡਾਰੀਆਂ ਦੇ ਵਿੱਚ ਇੱਥੇ ਰੱਖ ਵਾਹ ਵੀ ਮਜੀਠੀਆ। ਚਾਰਾਂ ਦੇ ਵਿੱਚੋਂ ਅਮਰਤ ਨੂੰ ਕਿੰਨੇ ਜੱਫਾ ਲਾਉਣਾ ਹੈ? ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਪਿੰਡ ਦਾ, ਇਹ ਗਿੰਦਰ ਭਲਵਾਨ ਦੇ ਪਿੰਡ ਦਾ ਨੰਬਰ ਜੋੜੇਗਾ ਕਿ ਨਹੀਂ? ਲੱਗਦਾ ਹੋਇਆ ਜ਼ੋਰ। ਏ ਕਬੱਡੀ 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 ਕਬੱਡੀ, ਵਾਹ ਵੀ ਨੌਜਵਾਨ ਹੈ, ਵਾਹ ਵੀ। ਪ੍ਰੇਮ ਸਿੰਘ ਜੀ ਕਬੱਡੀ ਕਲੱਬ ਪੈਰਿਸ ਫਰਾਂਸ ਦੀ ਟੀਮ ਦੇ ਲਈ ਖੇਡਿਆ ਹੋਇਆ ਨੌਜਵਾਨ ਕਬੱਡੀ ਪਾ ਰਿਹਾ ਹੈ। ਵੱਡੇ ਪ੍ਰਮੋਟਰਾਂ ਨੇ ਵੱਡੇ ਮਾਨ ਸਨਮਾਨ ਕੀਤੇ ਹੈ। ਪੈਂਦੀ ਹੋਈ ਰੇਡ, ਏ ਬੱਲੇ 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 ਬੱਲੇ, ਆਹ ਨਹੀਂ ਰੀਸਾਂ, ਲੱਗਦਾ ਹੋਇਆ ਜ਼ੋਰ। ਆ ਮੁੰਡੇ ਦਾ ਭੂਮੇ ਵਡਾਲਾ ਪਿੰਡ ਹੈ ਤੇ ਮਜੀਠੇ ਦਾ ਇਲਾਕਾ ਹੈ। ਰੇਸ਼ਮ ਚੰਬੇ ਵਾਲਾ ਕਬੱਡੀ ਪਾ ਰਿਹਾ ਭਾਈ ਲੱਧੂ ਵਾਲਿਆ, ਹੋ ਤਗੜਾ ਵੀ ਨੌਜਵਾਨ ਹੈ। ਪੈਂਦੀ ਹੋਈ ਰੇਡ ਤੇ ਬਾਬਾ ਵਾਲੇ ਪਿੰਡ ਤੋਂ ਆਇਆ, ਲਾ ਪੈਂਦੀ ਹੋਈ ਰੇਡ ਤੇ ਮੁਕਾਬਲਾ ਦੇਖਾਂਗੇ। ਇਧਰਲੀ ਸਾਈਡ ਨਵੀਂ ਜੀ ਉਮਰ ਦਾ ਸਟਾਪਰ ਕੋਸ਼ਿਸ਼ ਕਰ ਰਿਹਾ ਹੈ। ਭਾਈ ਲੱਧੂ ਵਾਲਿਆ, ਨਾਮ ਦੱਸ ਮੁੰਡੇ ਦਾ, ਆਹ ਜੱਫਾ ਚੋਟੀ ਦਾ, ਏ ਬੱਲੇ ਬੱਲੇ ਹੁੰਦੀ ਹੋਈ, ਲੱਗਦਾ ਹੋਇਆ ਜ਼ੋਰ। ਕਿਆ ਬਾਤ ਹੈ ਵੀ ਨੌਜਵਾਨ, ਕਿਆ ਤੇ ਕਿ ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਰਗਤ ਨਿਚੋੜ ਸੁੱਟੇ। ਇਧਰਲੀ ਸਾਈਡ ਬਾਬਾ ਲੱਦਾ ਸਿੰਘ ਜੀ ਸ਼ਹੀਦ, ਮਹਾਨ ਸੰਤ, ਮਹਾਨ ਸੂਰਬੀਰ ਯੋਧੇ।